ਹੁਣ ਹਨੂਮਾਨ ਜੀ ਨੇ ਜੋ ਵੀ ਡਿਸੀਜਨ ਲਿੱਤੇ, ਸ਼ਾਂਤ ਰਹਿ ਕੇ ਲਿੱਤੇ। ਉਹਨਾਂ ਹਮੇਸ਼ਾ ਅਸਲੀਅਤ ਦੱਸੀ। ਜਦੋਂ ਉਹਨਾਂ ਨੇ ਅਸ਼ੋਕ ਵਾਟਿਕਾ ਕਹਿੰਦੇ ਉਜਾੜਤੀ, ਜਿੱਥੇ ਸੀਤਾ ਮਾਤਾ ਜੀ ਬੈਠੇ ਸੀ, ਉਹਨਾਂ ਨੇ ਸਾਰੇ ਵ੍ਰਿਕਸ਼ ਜਿਹੜੇ ਉਥਲ-ਪੁਥਲ ਕਰਤੇ, ਫਲ ਖਾ ਗਏ ਸਾਰੇ। ਤੇ ਉਹ ਰਾਵਣ ਨੂੰ ਉਸ ਜਿਹੜਾ ਉਹ ਬਾਗ ਸੀ, ਵਾਟਿਕਾ ਜਿਹੜੀ ਬਣਾਈ ਸੀ, ਉਹ ਬੜੀ ਵਧੀਆ ਲੱਗਦੀ ਸੀ, ਉਹਨੇ ਬੜੀ ਸਜਾਈ ਹੋਈ ਸੀ। ਤੇ ਉੱਥੇ ਵੀ ਹਨੂਮਾਨ ਜੀ ਕਹਿੰਦੇ ਕਿ ਮੈਂ ਤੇ ਇੱਕ, ਕਹਿੰਦੇ ਵੀ ਤੂੰ ਇਹ ਕਿਉਂ ਖਰਾਬ ਕਰਤਾ ਸਾਰਾ ਕੁਝ? ਕਹਿੰਦੇ ਵਾਨਰਾਂ ਦਾ ਕੰਮ ਹੀ ਆ ਵੀ ਟਾਹਣੀਆਂ ਤੋੜਨੀਆਂ, ਇੱਧਰ ਉੱਧਰ ਪੇੜ ਪੌਦੇ ਪੁੱਟਣੇ ਤੇ ਫਲ ਖਾਣੇ, ਤੇ ਉਹੀ ਮੈਂ ਕਰਤਾ। ਹੁਣ ਕ੍ਰੋਧ ਵਿੱਚ ਕੀ ਹੁੰਦਾ? ਜਦੋਂ ਅਸੀਂ ਈਰਸ਼ਾ ਵਿੱਚ ਆ ਜਾਂਦੇ ਹਾਂ ਜਾਂ ਕ੍ਰੋਧ ਵਿੱਚ ਆ ਜਾਂਦੇ ਹਾਂ, ਜਿਹੜੀ ਸਾਡੀ ਸੋਚਣ ਸ਼ਕਤੀ ਹੈ ਨਾ, ਉਹ ਸੋਚਣ ਸ਼ਕਤੀ ਦੀ ਜਿਹੜੀ ਪਾਵਰ ਹੈ, ਉਹ ਘਟ ਜਾਂਦੀ ਹੈ। ਅਸੀਂ ਗਲਤ ਡਿਸੀਜਨ ਲੈ ਲੈਂਦੇ ਹਾਂ। ਹੁਣ ਜਿਸ ਤਰ੍ਹਾਂ ਮੰਨ ਲਓ ਕੋਈ ਕਾਰ ਚਲਾ ਰਿਹਾ, ਗੱਡੀ ਸਟਾਰਟ ਕੀਤੀ, ਉਹਨੇ ਰੇਸ ਤੇ ਪੂਰਾ ਪੈਰ ਰੱਖਤਾ, ਰੇਸ ਨੂੰ ਚੰਗੀ ਤਰ੍ਹਾਂ ਦਬਾਤਾ, ਗੇਅਰ ਪਾਇਆ ਨਹੀਂ, ਰੇਸ ਵੀ ਦਬਾਤੀ, ਪੈਟਰੋਲ ਵੀ ਫੂਕਿਆ ਗਿਆ, ਪਰ ਖੜੇ ਵੀ ਉੱਥੇ ਰਹੇ। ਇਸੇ ਤਰ੍ਹਾਂ ਹੀ ਕ੍ਰੋਧ ਵਿੱਚ ਕੀ ਹੈ ਕਿ ਜੋ ਤੁਹਾਡੀ ਆਪਣੀ ਊਰਜਾ, ਉਹ ਨਸ਼ਟ ਹੋ ਜਾਂਦੀ ਹੈ। ਪੂਰੀ ਐਨਰਜੀ ਲੱਗਦੀ, ਜਦੋਂ ਇਨਸਾਨ ਗੁੱਸੇ 'ਚ ਆਉਂਦਾ ਨਾ, ਉਹ ਬਹੁਤ ਸਾਰੀ ਜਿਹੜੀ ਉਹਦੀ ਸ਼ਕਤੀ ਹੈ, ਉਹ ਜ਼ਾਇਆ ਜਾਂਦੀ ਹੈ।